ਕਹਿੰਦੇ ਇੱਕ ਨਗਰ ਦੇ ਵਿੱਚ ਬਹੁਤ ਵੱਡਾ ਮੰਨਿਆ ਪਰਮੰਨਿਆ ਚੋਰ ਰਹਿੰਦਾ ਸੀ। ਚੋਰੀ ਕਰਨਾ ਉਹਨਾਂ ਦਾ ਖਾਨਦਾਨੀ ਕੰਮ, ਭਾਵ ਕਿ ਉਹਦੇ ਪਿਤਾ ਜੀ, ਉਹਦੇ ਦਾਦਾ ਪੜਦਾਦਾ ਸਾਰੇ ਚੋਰੀ ਦਾ ਹੀ ਕੰਮ ਕਰਦੇ ਸਨ। ਪਰ ਕਹਿੰਦੇ ਉਸ ਚੋਰ ਨੂੰ ਕੋਈ ਦੁੱਖ ਰੋਗ ਲੱਗ ਗਿਆ, ਜਿਹਦਾ ਇਲਾਜ ਵੈਦ ਹਕੀਮਾਂ ਦੇ ਕੋਲ ਵੀ ਨਹੀਂ ਸੀ। ਵੈਦ ਹਕੀਮਾਂ ਨੇ ਜਵਾਬ ਦੇ ਦਿੱਤਾ, ਕਿਹਾ ਕਿ ਤੁਸੀਂ ਨਹੀਂ ਬਚੋਗੇ। ਕਹਿੰਦੇ ਉਹ ਚੋਰ ਨੂੰ ਵੀ ਪਤਾ ਲੱਗ ਗਿਆ ਕਿ ਮੇਰਾ ਅੰਤ ਸਮਾਂ ਨੇੜੇ ਆ ਗਿਆ ਹੈ। ਇਸ ਕਰਕੇ ਉਹਨੇ ਆਪਣੀ ਪਤਨੀ ਨੂੰ ਆਪਣੇ ਕੋਲ ਬੁਲਾਇਆ, ਕਿਹਾ, ਭਾਗਵਾਨੇ, ਮੈਨੂੰ ਪਤਾ ਹੈ ਕਿ ਹੁਣ ਮੈਂ ਨਹੀਂ ਬਚਣਾ, ਇਸ ਕਰਕੇ ਮੈਂ ਤੈਨੂੰ ਕੁਝ ਗੱਲਾਂ ਸਮਝਾਉਣੀਆਂ ਚਾਹੁੰਦਾ ਹਾਂ। ਆਪਣਾ ਪੁੱਤਰ ਅਜੇ ਛੋਟਾ ਹੈ, ਕੱਲ੍ਹ ਨੂੰ ਇਹਨੇ ਵੱਡਾ ਹੋਣਾ ਹੈ, ਤਾਂ ਮੈਂ ਚਾਹੁੰਦਾ ਹੈ ਕਿ ਤੂੰ ਇਹਨੂੰ ਵੀ ਮੇਰੇ ਵਾਂਗ ਵਧੀਆ ਚੋਰ ਬਣਾਵੇਂ। ਉਹਦੀ ਪਤਨੀ ਨੇ ਕਿਹਾ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ, ਮੈਂ ਉਹਨੂੰ ਚੋਰ ਕਿਸ ਤਰ੍ਹਾਂ ਬਣਾ ਸਕਦੀ ਹਾਂ, ਕਿਉਂਕਿ ਚੋਰੀ ਕਰਨ ਦੇ ਢੰਗ ਤਰੀਕੇ ਤਾਂ ਤੁਹਾਨੂੰ ਪਤਾ ਹੈ। ਤਾਂ ਉਹਦੇ ਪਤੀ ਨੇ ਕਿਹਾ, ਭਾਗਵਾਨੇ, ਤੂੰ ਇਹਦੀ ਫਿਕਰ ਨਾ ਕਰ, ਉਹਦੇ ਖੂਨ ਦੇ ਵਿੱਚ ਚੋਰੀ ਆ, ਕਿਉਂਕਿ ਅਸੀਂ ਤਾਂ ਖਾਨਦਾਨੀ ਚੋਰ ਆ, ਸਾਨੂੰ ਚੋਰੀ ਸਿੱਖਣ ਦੀ ਲੋੜ ਨਹੀਂ ਪੈਂਦੀ। ਮੈਨੂੰ ਪੂਰਾ ਯਕੀਨ ਹੈ ਕਿ ਮੇਰਾ ਪੁੱਤਰ ਵੀ ਜਿਸ ਦਿਨ ਤੋਂ ਇਹ ਕੰਮ ਕਰਨਾ ਸ਼ੁਰੂ ਕਰੇਗਾ, ਵਧੀਆ ਤਰੀਕੇ ਦੇ ਨਾਲ ਕਰ ਲਵੇਗਾ, ਕਿਉਂਕਿ ਸਾਨੂੰ ਹੋਰ ਕੋਈ ਵੀ ਕੰਮ ਧੰਦਾ ਕਰਨਾ ਆਉਂਦਾ ਹੀ ਨਹੀਂ ਆ, ਅਸੀਂ ਚੋਰੀ ਹੀ ਕੀਤੀ ਆ, ਅਤੇ ਮੈਂ ਚਾਹੁੰਦਾ ਕਿ ਮੇਰਾ ਪੁੱਤਰ ਵੀ ਅੱਗੇ ਚੱਲ ਕੇ ਵਧੀਆ ਚੋਰ ਬਣੇ। ਇਸ ਕਰਕੇ ਮੈਂ ਤੈਨੂੰ ਤਿੰਨ ਗੱਲਾਂ ਸਮਝਾਉਣੀਆਂ ਚਾਹੁੰਦਾ ਹਾਂ। ਜਦੋਂ ਮੇਰਾ ਪੁੱਤਰ ਵੱਡਾ ਹੋਵੇਗਾ, ਇਹ ਕੰਮ ਕਰਨਾ ਸ਼ੁਰੂ ਕਰੇਗਾ, ਤਾਂ ਉਹਨੂੰ ਇਹ ਤਿੰਨ ਗੱਲਾਂ ਸਮਝਾ ਦੇਵੀਂ। ਪਹਿਲੀ ਗੱਲ ਉਸ ਚੋਰ ਨੇ ਆਪਣੀ ਪਤਨੀ ਨੂੰ ਕਹੀ ਕਿ ਭਾਗਵਾਨੇ, ਜਦੋਂ ਤੂੰ ਆਪਣੇ ਪੁੱਤਰ ਨੂੰ ਚੋਰੀ ਕਰਨ ਬਾਰੇ ਕਵੇਂਗੀ ਤਾਂ ਉਹਨੇ ਵੀ ਤੈਨੂੰ ਇਹ ਸਵਾਲ ਕਰਨਾ ਹੈ ਕਿ ਮੈਨੂੰ ਤਾਂ ਚੋਰੀ ਕਰਨੀ ਨਹੀਂ ਆਉਂਦੀ, ਮੈਂ ਕਿੰਜ ਚੋਰੀ ਕਰਾਂ? ਤਾਂ ਤੂੰ ਉਹਨੂੰ ਇਹ ਕਹਿਣਾ ਹੈ ਕਿ ਤੇਰੇ ਪਿਓ, ਦਾਦਾ, ਪੜਦਾਦਾ ਸਾਰੇ ਇਹੋ ਕੰਮ ਕਰਦੇ ਸੀ, ਤੂੰ ਘਬਰਾ ਨਾ, ਤੂੰ ਬਸ ਚੋਰੀ ਕਰਨ ਜਾ, ਤੈਨੂੰ ਢੰਗ ਤਰੀਕੇ ਆਪੇ ਆ ਜਾਣਗੇ। ਦੂਸਰੀ ਗੱਲ ਤੂੰ ਉਹਨੂੰ ਇਹ ਸਮਝਾਉਣੀ ਆ ਕਿ ਜੇ ਕਿਤੇ ਚੋਰੀ ਕਰਦਾ ਤੂੰ ਫੜਿਆ ਗਿਆ ਤਾਂ ਮੰਨਣਾ ਨਹੀਂ ਆ, ਭਾਵੇਂ ਤੈਨੂੰ ਕੋਈ ਕੁੱਟ-ਕੁੱਟ ਮਾਰ ਦੇਵੇ, ਤੇਰੇ ਟੋਟੇ-ਟੋਟੇ ਕਰ ਦੇਵੇ, ਪਰ ਤੂੰ ਚੋਰੀ ਮੰਨਣੀ ਨਹੀਂ ਆ ਵੀ ਮੈਂ ਇਹ ਚੋਰੀ ਕੀਤੀ ਆ। ਅਤੇ ਤੀਸਰੀ ਗੱਲ ਮੇਰੇ ਪੁੱਤਰ ਨੂੰ ਇਹ ਸਮਝਾਵੀਂ ਕਿ ਭੁੱਲ ਕੇ ਵੀ ਕਦੀ ਸਤਸੰਗ ਦੇ ਵਿੱਚ ਨਹੀਂ ਜਾਣਾ। ਕਿਤੇ ਵੀ ਕੋਈ ਸੰਤ ਮਹਾਂਪੁਰਖ ਕਥਾ ਕਰਦੇ ਹੋਣ, ਕੋਈ ਸਤਸੰਗ ਚੱਲਦੀ ਹੋਵੇ, ਉੱਥੇ ਕੋਲ ਦੀ ਵੀ ਨਹੀਂ ਲੰਘਣਾ। ਸਤ ਸੰਗਤ ਦੀ ਇੱਕ ਵੀ ਗੱਲ ਤੇਰੇ ਕੰਨ ਦੇ ਵਿੱਚ ਨਹੀਂ ਪੈਣੀ ਚਾਹੀਦੀ, ਕਿਉਂਕਿ ਸਤਸੰਗ ਦੇ ਵਿੱਚ ਸੰਤ ਆਪਣੀ ਬੁਰਾਈ ਕਰਦੇ ਨੇ। ਇਹ ਤਿੰਨ ਗੱਲਾਂ ਪੱਲੇ ਬੰਨ੍ਹ ਲਵੀਂ, ਇਹ ਮੇਰੇ ਪੁੱਤਰ ਨੂੰ ਚੰਗੀ ਤਰ੍ਹਾਂ ਸਮਝਾ ਦੇਵੀਂ। ਇਹ ਕਹਿ ਕੇ ਉਹ ਚੋਰ ਅਕਾਲ ਚਲਾਣਾ ਕਰ ਗਿਆ, ਭਾਵ ਕਿ ਮਰ ਗਿਆ। ਕਹਿੰਦੇ ਸਮਾਂ ਬੀਤਦਾ ਗਿਆ, ਪੁੱਤਰ ਛੋਟਾ ਸੀ, ਹੌਲੀ ਹੌਲੀ ਵੱਡਾ ਹੁੰਦਾ ਗਿਆ, ਪਰ ਉਹ ਬਚਪਨ ਤੋਂ ਇਹ ਦੇਖਦਾ ਆ ਰਿਹਾ ਵੀ ਸਾਡੇ ਘਰ ਦੇ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ ਆ, ਕੋਈ ਕੰਮ ਧੰਦਾ ਨਹੀਂ ਕਰਦਾ, ਪਰ ਅਸੀਂ ਰਹਿੰਦੇ ਬੜੇ ਠਾਠ ਬਾਠ ਦੇ ਨਾਲ ਆ, ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਸਾਡੇ ਘਰ ਦੇ ਵਿੱਚ ਇਹ ਧਨ ਆਉਂਦਾ ਕਿੱਥੋਂ ਆ? ਉਹਨੂੰ ਨਹੀਂ ਸੀ ਪਤਾ ਵੀ ਉਹਦੇ ਪਿਓ ਨੇ ਬਹੁਤ ਚੋਰੀਆਂ ਠੱਗੀਆਂ ਕਰ ਕਰਕੇ ਬੜਾ ਧਨ ਜੋੜਿਆ ਹੈ। ਕਹਿੰਦੇ ਹੁਣ ਉਹ ਪੁੱਤਰ ਜਵਾਨ ਹੋ ਗਿਆ। ਇੱਕ ਦਿਨ ਉਹਨੇ ਕਿਹਾ, ਮਾਂ, ਮੇਰੇ ਨਾਲ ਦੇ ਮੁੰਡੇ ਸਾਰੇ ਹੀ ਕੰਮ ਧੰਦਿਆਂ ਤੇ ਲੱਗ ਗਏ ਆ, ਮੇਰਾ ਵੀ ਇੰਜ ਕਿਵੇਂ ਸਰਨਾ ਹੈ, ਮੈਂ ਵੀ ਕੋਈ ਕੰਮ ਧੰਦਾ ਕਰਨਾ ਸ਼ੁਰੂ ਕਰਾਂ। ਮਾਂ ਨੇ ਕਿਹਾ, ਨਹੀਂ ਪੁੱਤਰ, ਤੂੰ ਆਪਣੇ ਸਰੀਰ ਦਾ ਹੀ ਧਿਆਨ ਦੇਣਾ ਹੈ, ਤੂੰ ਆਪਣੇ ਸਰੀਰ ਨੂੰ ਤਕੜਾ ਕਰ। ਇਹ ਕੰਮ ਜਿਹੜੇ ਤੇਰੇ ਦੋਸਤ ਕਰਦੇ ਨੇ ਇਹ ਆਪਣੇ ਲਈ ਨਹੀਂ ਬਣੇ ਆ, ਆਪਣਾ ਖਾਨਦਾਨੀ ਕੰਮ ਆ, ਆਪਾਂ ਉਹੀ ਕਰਨਾ ਹੈ। ਕਹਿੰਦੇ ਪੁੱਤਰ ਨੇ ਪੁੱਛਿਆ, ਮਾਂ ਨੇ ਕਿਹਾ, ਅਜੇ ਸਮਾਂ ਨਹੀਂ ਆਇਆ, ਤੂੰ ਆਪਣੇ ਸਰੀਰ ਵੱਲ ਧਿਆਨ ਦੇ। ਫਿਰ ਕਹਿੰਦੇ ਕੁਝ ਸਮੇਂ ਬਾਅਦ ਪੁੱਤਰ ਨੇ ਕਿਹਾ ਵੀ ਮਾਂ, ਮੈਂ ਹੁਣ ਕੰਮ ਕਰਨਾ ਚਾਹੁੰਦਾ ਹਾਂ। ਤਾਂ ਉਦੋਂ ਮਾਂ ਨੇ ਕਿਹਾ ਵੀ ਪੁੱਤਰ, ਆਪਾਂ ਆਮ ਲੋਕਾਂ ਵਾਲੇ ਕੰਮ ਧੰਦੇ ਨਹੀਂ ਕਰਦੇ, ਤੇਰੇ ਪਿਓ ਦਾਦਾ ਪੜਦਾਦਾ ਸਾਰੇ ਚੋਰੀ ਦਾ ਕੰਮ ਕਰਦੇ ਸੀ, ਇਸ ਕਰਕੇ ਤੂੰ ਵੀ ਚੋਰੀ ਹੀ ਕਰਨੀ ਆ, ਤੂੰ ਵੀ ਚੋਰ ਹੀ ਬਣਨਾ ਹੈ। ਪੁੱਤਰ ਨੇ ਕਿਹਾ ਵੀ ਮੈਂ ਚੋਰ ਕਿੰਜ ਬਣ ਸਕਦਾ, ਮੈਨੂੰ ਤਾਂ ਚੋਰੀ ਕਰਨੀ ਨਹੀਂ ਆਉਂਦੀ। ਮਾਂ ਨੇ ਕਿਹਾ, ਚੋਰੀ ਕਰਨ ਦੇ ਲਈ ਤੈਨੂੰ ਕੋਈ ਢੰਗ ਤਰੀਕਾ ਸਿੱਖਣ ਦੀ ਲੋੜ ਨਹੀਂ, ਇਹ ਤੇਰੇ ਖੂਨ ਵਿੱਚ ਆ, ਤੂੰ ਚੋਰੀ ਕਰਨ ਜਾ, ਤੇਰਾ ਦਿਮਾਗ ਆਪੇ ਹੀ ਕੰਮ ਕਰੇਗਾ। ਅਤੇ ਨਾਲ ਹੀ ਉਹ ਦੋ ਗੱਲਾਂ ਵੀ ਦੱਸ ਦਿੱਤੀਆਂ ਵੀ ਜੇ ਕਿਤੇ ਚੋਰੀ ਕਰਦਾ ਫੜਿਆ ਜਾਵੇਂ, ਤੂੰ ਮੰਨਣਾ ਨਹੀਂ ਆ ਵੀ ਤੂੰ ਚੋਰੀ ਕੀਤੀ ਆ, ਭਾਵੇਂ ਤੈਨੂੰ ਕੋਈ ਕੁੱਟੇ ਮਾਰੇ ਜੋ ਮਰਜ਼ੀ ਕਰੇ, ਪਰ ਮੰਨਣਾ ਨਹੀਂ। ਅਤੇ ਤੀਜੀ ਗੱਲ ਕਿ ਤੂੰ ਸਤ ਸੰਗਤ ਦੇ ਕੋਲ ਦੀ ਵੀ ਨਹੀਂ ਲੰਘਣਾ, ਸਤ ਸੰਗ ਦੀ ਕੋਈ ਵੀ ਗੱਲ ਤੇਰੇ ਕੰਨੀ ਨਹੀਂ ਪੈਣੀ ਚਾਹੀਦੀ। ਉਹਨੇ ਕਿਹਾ ਵੀ ਚਲੋ ਠੀਕ। ਉਹਨੇ ਉਸੇ ਦਿਨ ਤੋਂ ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਇਹਦੇ ਐਸੀਆਂ ਚੋਰੀਆਂ ਕੀਤੀਆਂ ਵੀ ਆਪਣੇ ਪਿਓ ਦੇ ਨਾਲੋਂ ਵੀ ਅੱਗੇ ਲੰਘ ਗਿਆ। ਉਹਨੇ ਤਾਂ ਲੋਕਾਂ ਦਾ ਜੀਣਾ ਹਰਾਮ ਕਰ ਦਿੱਤਾ, ਕਦੀ ਕਿਤੇ ਚੋਰੀ, ਕਦੇ ਕਿਤੇ ਚੋਰੀ। ਇਹ ਗੱਲ ਰਾਜੇ ਤੱਕ ਵੀ ਪਹੁੰਚ ਗਈ ਵੀ ਆਪਣੇ ਰਾਜ ਵਿੱਚ ਬਹੁਤ ਚੋਰੀਆਂ ਹੋ ਰਹੀਆਂ ਨੇ। ਰਾਜਾ ਵੀ ਚੁਕੰਨਾ ਹੋਇਆ। ਰਾਜੇ ਨੇ ਵੀ ਇਲਾਕੇ ਦੇ ਵਿੱਚ ਖਬਰੀ ਫੈਲਾ ਦਿੱਤੇ ਵੀ ਜਿਹੜਾ ਵੀ ਚੋਰ ਦਾ ਅਤਾ ਪਤਾ ਦੱਸੇਗਾ ਉਹਨੂੰ ਵੱਡਾ ਇਨਾਮ ਦੇਵਾਂਗੇ। ਕਹਿੰਦੇ ਉਧਰੋਂ ਇਹ ਚੋਰ ਦੀ ਇੰਨੀ ਹਿੰਮਤ ਕਿ ਇਹਨੇ ਰਾਜ ਮਹਿਲ ਦੇ ਵਿੱਚ ਵੀ ਚੋਰੀ ਕਰ ਲਈ। ਹੁਣ ਕਹਿੰਦੇ ਰਾਜ ਮਹਿਲ ਦੇ ਵਿੱਚ ਚੋਰੀ ਕਰਨਾ ਆਸਾਨ ਕੰਮ ਤਾਂ ਨਹੀਂ ਸੀ, ਚੋਰੀ ਕਰ ਲਈ, ਪਰ ਸੈਨਿਕਾਂ ਨੇ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਸੈਨਿਕਾਂ ਨੇ ਚਾਰੇ ਪਾਸਿਆਂ ਤੋਂ ਘੇਰ ਲਿਆ। ਇੱਕੋ ਹੀ ਰਸਤਾ ਬਚਿਆ ਸੀ ਜਿੱਧਰ ਦੀ ਨਿਕਲ ਕੇ ਉਹ ਬਚ ਸਕਦਾ ਸੀ, ਪਰ ਉਸ ਰਸਤੇ ਦੇ ਵਿੱਚ ਸਤਸੰਗ ਹੋ ਰਹੀ ਸੀ। ਹੁਣ ਉਹਨੂੰ ਉਹਦੀ ਮਾਂ ਨੇ ਪੱਕਾ ਕੀਤਾ ਸੀ ਵੀ ਤੇਰੇ ਪਿਓ ਨੇ ਇਹ ਗੱਲ ਸਮਝਾਈ ਆ ਵੀ ਸਤਸੰਗ ਦੇ ਵਿੱਚ ਨਾ ਤਾਂ ਜਾਣਾ ਏ, ਨਾ ਹੀ ਸਤਸੰਗ ਦੀ ਕੋਈ ਗੱਲ ਤੇਰੇ ਕੰਨ ਦੇ ਵਿੱਚ ਪੈਣੀ ਚਾਹੀਦੀ ਆ। ਕਹਿੰਦੇ ਹੁਣ ਉਹ ਮੁੰਡਾ ਆਖੇ ਵੀ ਮੈਂ ਕੀ ਕਰਾਂ? ਫਿਰ ਉਹਨੇ ਸੋਚਿਆ ਵੀ ਜਾਣਾ ਤਾਂ ਹੁਣ ਇੱਧਰ ਦੀ ਪੈਣਾ, ਕੋਈ ਗੱਲ ਨਹੀਂ, ਮੈਂ ਆਪਣੇ ਕੰਨਾਂ ਦੇ ਵਿੱਚ ਉਂਗਲਾਂ ਪਾ ਲਵਾਂਗਾ ਤਾਂ ਜੋ ਮੈਨੂੰ ਸਤਸੰਗ ਦੀ ਕੋਈ ਗੱਲ ਸੁਣੇ ਹੀ ਨਾ, ਇੱਧਰ ਦੀ ਭੱਜ ਕੇ ਲੰਘ ਜਾਵਾਂਗਾ। ਕਹਿੰਦੇ ਉਹਨੇ ਇਸੇ ਤਰ੍ਹਾਂ ਕੀਤਾ, ਆਪਣੇ ਕੰਨਾਂ ਦੇ ਵਿੱਚ ਦੋਵੇਂ ਉਂਗਲਾਂ ਪਾ ਕੇ ਕਿ ਮੈਨੂੰ ਸੁਣੇ ਨਾ, ਸਤ ਸੰਗਤ ਦੇ ਵਿੱਚੋਂ ਭੱਜ ਕੇ ਲੰਘਣ ਲੱਗਾ। ਪਰ ਕਹਿੰਦੇ ਉਨੀ ਦੇਰ ਤੱਕ ਉਹਦੇ ਪੈਰ ਦੇ ਵਿੱਚ ਇੱਕ ਕੰਡਾ ਵੱਜ ਗਿਆ।
ਕਹਿੰਦੇ ਜਦੋਂ ਕੰਡਾ ਵੱਜਾ ਤਾਂ ਕੰਨਾਂ ਦੇ ਵਿੱਚ ਰੱਖੀਆਂ ਉਂਗਲਾਂ ਬਾਹਰ ਨਿਕਲ ਗਈਆਂ, ਹੱਥ ਪੈਰ ਤੇ ਪਹੁੰਚ ਗਏ। ਉਹਨੇ ਜਲਦੀ ਦੇ ਨਾਲ ਕੰਡਾ ਕੱਢਿਆ ਅਤੇ ਉੱਥੋਂ ਭੱਜ ਗਿਆ। ਪਰ ਇੰਨਾ ਕਰਦਿਆਂ ਕਰਦਿਆਂ ਵੀ ਉਹਦੇ ਕੰਨਾਂ ਦੇ ਵਿੱਚ ਸਤ ਸੰਗਤ ਦੀ ਇੱਕ ਗੱਲ ਪੈ ਗਈ ਕਿ ਦੇਵੀ ਦੇਵਤਿਆਂ ਦਾ ਪਰਛਾਵਾਂ ਨਹੀਂ ਹੁੰਦਾ। ਕਹਿੰਦੇ ਉਹਨੂੰ ਇਹ ਗੱਲ ਸੁਣ ਗਈ, ਪਰ ਉਹਨੇ ਇਸ ਗੱਲ ਤੇ ਅਸਰ ਨਾ ਕੀਤਾ। ਕਹਿੰਦਾ ਲੈ, ਸਾਨੂੰ ਇਸ ਗੱਲ ਦੇ ਨਾਲ ਕੀ ਲੱਗੇ ਵੀ ਕਿਸੇ ਦਾ ਪਰਛਾਵਾਂ ਹੈ ਜਾਂ ਨਹੀਂ। ਕਹਿੰਦੇ ਇਵੇਂ ਕਹਿ ਕੇ ਉੱਥੋਂ ਬਚ ਕੇ ਨਿਕਲ ਗਿਆ। ਕਹਿੰਦੇ ਹੁਣ ਰਾਜੇ ਨੇ ਆਪਣੇ ਖਬਰੀ ਫੈਲਾਏ ਹੋਏ ਸੀ, ਤਾਂ ਇੱਕ ਔਰਤ ਜੋ ਰਾਜ ਮਹਿਲ ਦੇ ਲਈ ਜਾਸੂਸੀ ਦਾ ਕੰਮ ਕਰਦੀ ਸੀ, ਉਹਨੇ ਖਬਰ ਦਿੱਤੀ ਵੀ ਇਸ ਮੁੰਡੇ ਤੇ ਸ਼ੱਕ ਆ, ਕਿਉਂਕਿ ਇਹ ਮੁੰਡਾ ਦਿਨੇ ਸੌਂਦਾ ਏ ਤਾਂ ਜ਼ਰੂਰ ਇਹ ਰਾਤ ਨੂੰ ਜਾਗ ਕੇ ਚੋਰੀਆਂ ਕਰਦਾ ਹੋਵੇਗਾ। ਉਹਨੇ ਰਾਜੇ ਨੂੰ ਕਿਹਾ ਵੀ ਇਸ ਮੁੰਡੇ ਨੇ ਹੀ ਪੱਕਾ ਚੋਰੀ ਕੀਤੀ ਆ। ਕਹਿੰਦੇ ਰਾਜੇ ਦੇ ਸਿਪਾਹੀ ਗਏ, ਉਹ ਮੁੰਡੇ ਨੂੰ ਘਰੋਂ ਚੁੱਕ ਲਿਆਏ, ਬੜਾ ਕੁੱਟਿਆ ਮਾਰਿਆ, ਪਰ ਇਹ ਮੰਨੇ ਹੀ ਨਾ, ਕਿਉਂਕਿ ਪਿਓ ਨੇ ਪੱਕੀ ਕੀਤੀ ਸੀ ਵੀ ਭਾਵੇਂ ਤੈਨੂੰ ਕੁੱਟਣ ਮਾਰਨ ਜੋ ਮਰਜ਼ੀ ਹੋਵੇ, ਮੰਨਣਾ ਨਹੀਂ ਹੈ ਕਿ ਤੂੰ ਚੋਰੀ ਕੀਤੀ ਆ। ਕਹਿੰਦੇ ਬਹੁਤ ਕੁੱਟ ਖਾਧੀ, ਨਹੀਂ ਮੰਨਿਆ, ਕਵੇ ਕਿ ਨਹੀਂ ਮੈਂ ਚੋਰੀ ਨਹੀਂ ਕੀਤੀ। ਕਹਿੰਦੇ ਰਾਜੇ ਨੇ ਕਿਹਾ ਇਹਨੂੰ ਜੇਲ੍ਹ ਦੇ ਵਿੱਚ ਸੁੱਟ ਦਿਓ। ਕਹਿੰਦੇ ਜੇਲ੍ਹ 'ਚ ਬੰਦ ਕਰ ਦਿੱਤਾ। ਫਿਰ ਉਹਨੂੰ ਕਈ ਤਰੀਕਿਆਂ ਦੇ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਮੰਨਿਆ। ਇੱਕੋ ਗੱਲ ਕਵੇ ਕਿ ਮੈਂ ਚੋਰੀ ਨਹੀਂ ਕੀਤੀ, ਕਿਉਂਕਿ ਪਿਓ ਨੇ ਚੰਗੀ ਤਰ੍ਹਾਂ ਇਹ ਗੱਲ ਸਿਖਾਈ ਸੀ ਨਾ ਕਿ ਮੰਨਣਾ ਨਹੀਂ ਆ ਕਿ ਮੈਂ ਚੋਰੀ ਕੀਤੀ ਆ। ਤਾਂ ਕਹਿੰਦੇ ਰਾਜੇ ਨੂੰ ਲੱਗਿਆ ਵੀ ਨਹੀਂ, ਲੱਗਦਾ ਬੇਕਸੂਰ ਬੰਦਾ ਹੀ ਫੜ ਲਿਆਂਦਾ ਏ, ਤੇ ਮੈਂ ਨਹੀਂ ਚਾਹੁੰਦਾ ਮੇਰੇ ਰਾਜ ਦੇ ਵਿੱਚ ਕਿਸੇ ਬੇਕਸੂਰ ਨੂੰ ਸਜ਼ਾ ਮਿਲੇ। ਕਹਿੰਦੇ ਜਿਸ ਔਰਤ ਨੇ ਇਹਦੀ ਖਬਰ ਦਿੱਤੀ ਸੀ ਕਿ ਇਹ ਚੋਰ ਆ, ਉਹਨੂੰ ਬੁਲਾਇਆ, ਉਹਨੂੰ ਸਖਤੀ ਦੇ ਨਾਲ ਫਟਕਾਰ ਲਾਈ, ਝਿੜਕਿਆ ਕਿ ਤੂੰ ਗਲਤ ਬੰਦੇ ਦੀ ਸੂਚਨਾ ਸਾਨੂੰ ਦਿੱਤੀ ਆ, ਇਹ ਚੋਰ ਨਹੀਂ ਲੱਗਦਾ, ਤੂੰ ਗਲਤ ਬੰਦਾ ਫੜਾ ਕੇ ਉਹਦੀ ਕੁੱਟਮਾਰ ਕਰਵਾ ਰਹੀ ਆ। ਉਹ ਔਰਤ ਨੇ ਕਿਹਾ, ਨਹੀਂ ਰਾਜਾ ਜੀ, ਮੈਨੂੰ ਪੱਕੀ ਖਬਰ ਹੈ, ਮੈਂ ਬਹੁਤ ਦਿਨਾਂ ਤੋਂ ਇਹਦਾ ਧਿਆਨ ਰੱਖ ਰਹੀ ਸੀ, ਇਹ ਦਿਨੇ ਸੌਂਦਾ ਹੈ, ਇਸ ਕਰਕੇ ਮੈਨੂੰ ਯਕੀਨ ਹੈ ਕਿ ਇਹ ਰਾਤ ਨੂੰ ਚੋਰੀ ਕਰਦਾ ਏ। ਰਾਜੇ ਨੇ ਫਿਰ ਕਿਹਾ ਵੀ ਦੇਖ ਲੈ, ਜੇ ਤੇਰੀ ਗੱਲ ਝੂਠੀ ਨਿਕਲੀ ਤਾਂ ਤੈਨੂੰ ਸਜ਼ਾ ਮਿਲੇਗੀ। ਹੁਣ ਕਹਿੰਦੇ ਉਹ ਖਬਰੀ ਔਰਤ ਉਹ ਵੀ ਘਬਰਾ ਗਈ ਵੀ ਕਿੱਥੇ ਤਾਂ ਮੈਨੂੰ ਮੇਰੀ ਖਬਰ ਤੇ ਇਨਾਮ ਮਿਲਣਾ ਸੀ, ਹੁਣ ਰਾਜਾ ਕਹਿ ਰਿਹਾ ਕਿ ਮੈਨੂੰ ਸਜ਼ਾ ਮਿਲੇਗੀ। ਤਾਂ ਉਹਨੇ ਕਿਹਾ ਵੀ ਨਹੀਂ ਰਾਜਾ ਜੀ, ਮੇਰੀ ਦਿੱਤੀ ਖਬਰ ਕਦੇ ਵੀ ਝੂਠੀ ਨਹੀਂ ਹੋ ਸਕਦੀ, ਮੈਂ ਪੂਰੇ ਯਕੀਨ ਦੇ ਨਾਲ ਕਹਿੰਦੀ ਹਾਂ ਕਿ ਇਹਨੇ ਚੋਰੀ ਕੀਤੀ ਆ ਤੇ ਇਹ ਗੱਲ ਮੈਂ ਸਾਬਤ ਕਰ ਦੇਵਾਂਗੀ। ਰਾਜੇ ਨੇ ਕਿਹਾ ਵੀ ਚੱਲ ਠੀਕ ਆ, ਤੇਰੇ ਕੋਲ ਅੱਜ ਰਾਤ ਦਾ ਸਮਾਂ ਹੈ, ਤੂੰ ਜਿਸ ਤਰ੍ਹਾਂ ਵੀ ਸਾਬਤ ਕਰਨਾ ਚਾਹੁੰਦੀ ਆ ਕਰ ਸਾਬਤ ਕਿ ਇਹਨੇ ਚੋਰੀ ਕੀਤੀ ਆ, ਇਹਨੂੰ ਮਨਾ ਲਾ, ਨਹੀਂ ਤਾਂ ਫਿਰ ਕੱਲ੍ਹ ਨੂੰ ਤੂੰ ਸਜ਼ਾ ਲੈਣ ਦੇ ਲਈ ਤਿਆਰ ਹੋਵੀਂ, ਇਹਨੂੰ ਅਸੀਂ ਛੱਡ ਦੇਵਾਂਗੇ। ਕਹਿੰਦੇ ਹੁਣ ਉਹ ਖਬਰੀ ਔਰਤ ਨੇ ਇੱਕ ਆਈਡੀਆ ਸੋਚਿਆ। ਉਹਨੇ ਰਾਜੇ ਨੂੰ ਆਪਣੇ ਆਈਡੀਏ ਬਾਰੇ ਦੱਸਿਆ। ਉਹਨੇ ਕਿਹਾ ਮੈਂ ਅੱਜ ਰਾਤ ਨੂੰ ਹੀ ਇਹ ਸਾਬਤ ਕਰ ਦੇਵਾਂਗੀ ਕਿ ਇਹਨੇ ਚੋਰੀ ਕੀਤੀ ਆ, ਪਰ ਮੇਰੇ ਨਾਲ ਤੁਸੀਂ ਚੱਲੋ ਜਾਂ ਫਿਰ ਆਪਣੇ ਕੋਈ ਭਰੋਸੇਮੰਦ ਸੈਨਿਕ ਭੇਜੋ, ਕਿਉਂਕਿ ਤੁਹਾਨੂੰ ਕਿੰਜ ਪਤਾ ਲੱਗੇਗਾ ਕਿ ਉਹ ਮੰਨ ਗਿਆ ਹੈ ਕਿ ਉਹਨੇ ਚੋਰੀ ਕੀਤੀ ਆ। ਤਾਂ ਰਾਜੇ ਨੇ ਕਿਹਾ ਮੈਂ ਤੇਰੇ ਨਾਲ ਦੋ ਸੈਨਿਕ ਭੇਜ ਦੇਵਾਂਗਾ ਜਿਨ੍ਹਾਂ ਦੇ ਉੱਤੇ ਮੈਨੂੰ ਪੂਰਾ ਯਕੀਨ ਆ।
ਕਹਿੰਦੇ ਇਸ ਔਰਤ ਨੇ ਅੱਧੀ ਰਾਤ ਨੂੰ ਦੇਵੀ ਦਾ ਰੂਪ ਧਾਰਨ ਕੀਤਾ, ਭਾਵ ਕਿ ਉੱਦਾਂ ਦੇ ਕੱਪੜੇ ਪਾਏ, ਵੇਸ਼ਭੂਸ਼ਾ ਬਣਾ ਲਈ ਅਤੇ ਜੋ ਜੋ ਪ੍ਰਬੰਧ ਇਹਨੇ ਸੈਨਿਕਾਂ ਨੂੰ ਕਹੇ ਸੀ ਉਹਨਾਂ ਨੇ ਕਰ ਦਿੱਤੇ। ਅੱਧੀ ਰਾਤ ਨੂੰ ਜੇਲ੍ਹ ਦੇ ਵਿੱਚ ਇੱਕਦਮ ਧੂੰਆਂ ਕਰ ਦਿੱਤਾ ਗਿਆ। ਤਾਲਾ ਟੁੱਟਣ ਦੀ ਆਵਾਜ਼ ਆਈ ਵੀ ਜਿਵੇਂ ਤਾਲਾ ਆਪੇ ਹੀ ਖੁੱਲ੍ਹ ਗਿਆ ਹੋਵੇ, ਪਰ ਉਹ ਸਭ ਪ੍ਰਬੰਧ ਇਹਨਾਂ ਨੇ ਆਪ ਕੀਤੇ ਹੋਏ ਸੀ। ਬਸ ਉਹ ਚੋਰ ਨੂੰ ਇੰਜ ਦਿਖਾਇਆ ਵੀ ਜਿਵੇਂ ਸੱਚਮੁੱਚ ਦੇਵੀ ਮਾਂ ਪ੍ਰਗਟ ਹੋ ਗਈ ਆ। ਕਹਿੰਦੇ ਚੋਰ ਨੂੰ ਵੀ ਲੱਗਿਆ ਵੀ ਸੱਚਮੁੱਚ ਦੇਵੀ ਮਾਂ ਪ੍ਰਗਟ ਹੋਈ ਆ। ਉਹਨੇ ਦੇਵੀ ਮਾਂ ਸਮਝ ਕੇ ਉਸ ਔਰਤ ਨੂੰ ਮੱਥਾ ਟੇਕ ਦਿੱਤਾ। ਪਰ ਕਹਿੰਦੇ ਜਦੋਂ ਹੀ ਉਹਨੇ ਮੱਥਾ ਟੇਕਿਆ ਨਾ, ਉਹਨੇ ਦੇਖਿਆ ਵੀ ਇਸ ਔਰਤ ਦਾ ਤਾਂ ਪਰਛਾਵਾਂ ਬਣਿਆ ਪਿਆ ਏ। ਸਤਸੰਗ ਦੇ ਵਿੱਚ ਉਹ ਸੰਤ ਜੀ ਕਹਿੰਦੇ ਸੀ ਕਿ ਦੇਵੀ ਦੇਵਤਿਆਂ ਦਾ ਪਰਛਾਵਾਂ ਨਹੀਂ ਹੁੰਦਾ, ਇਹਦਾ ਮਤਲਬ ਵੀ ਇਹ ਮੈਨੂੰ ਫਸਾਉਣ ਦੇ ਲਈ ਕੋਈ ਜਾਲ ਵਿਛਾਇਆ ਗਿਆ ਹੈ। ਕਹਿੰਦੇ ਜਦੋਂ ਉਸ ਔਰਤ ਨੇ ਕਿਹਾ ਕਿ ਪੁੱਤਰ, ਤੇਰੇ ਤੇ ਬਹੁਤ ਜ਼ੁਲਮ ਹੋ ਰਿਹਾ ਹੈ, ਮੈਂ ਤੈਨੂੰ ਇੱਥੋਂ ਬਾਹਰ ਕੱਢਣ ਆਈ ਹਾਂ, ਪਰ ਤੂੰ ਇੱਕ ਵਾਰ ਮੈਨੂੰ ਦੱਸ ਦੇ ਕਿ ਤੂੰ ਚੋਰੀ ਕੀਤੀ ਹੈ ਜਾਂ ਨਹੀਂ ਕੀਤੀ। ਕਹਿੰਦੇ ਇਹਨੇ ਹੱਥ ਜੋੜ ਕੇ ਦੇਵੀ ਮਾਂ ਦੇ ਅੱਗੇ ਬੇਨਤੀ ਕੀਤੀ, ਦੇਵੀ ਜੀ ਤੁਸੀਂ ਤਾਂ ਅੰਤਰਜਾਮੀ ਹੋ, ਤੁਹਾਨੂੰ ਪਤਾ ਏ ਕਿ ਮੈਂ ਕਦੇ ਵੀ ਚੋਰੀ ਨਹੀਂ ਕਰ ਸਕਦਾ, ਇਹ ਮੈਂ ਚੋਰੀ ਨਹੀਂ ਕੀਤੀ, ਮੇਰੇ ਤੇ ਝੂਠਾ ਇਲਜ਼ਾਮ ਲਗਾਇਆ ਏ, ਮੈਨੂੰ ਪਤਾ ਨਹੀਂ ਕਿਹਨੇ ਫਸਾ ਦਿੱਤਾ ਹੈ। ਕਹਿੰਦੇ ਉੱਚੀ ਉੱਚੀ ਉਸ ਔਰਤ ਦੇ ਪੈਰੀਂ ਪਾ ਕੇ ਦੇਵੀ ਦੇਵੀ ਕਹਿ ਕੇ ਰੋਣ ਲੱਗਾ। ਕਹਿੰਦੇ ਸਾਰੀ ਗੱਲਬਾਤ ਸੈਨਿਕ ਦੇਖ ਰਹੇ ਸੀ। ਸੈਨਿਕਾਂ ਨੇ ਜਾ ਕੇ ਰਾਜੇ ਨੂੰ ਦੱਸ ਦਿੱਤਾ ਕਿ ਰਾਜਾ ਜੀ, ਸੱਚਮੁੱਚ ਉਹ ਤਾਂ ਬੰਦਾ ਬੇਕਸੂਰ ਆ। ਕਹਿੰਦੇ ਰਾਜੇ ਨੂੰ ਬੜਾ ਗੁੱਸਾ ਆਇਆ। ਰਾਜੇ ਨੇ ਉਹਨੂੰ ਤਾਂ ਜੇਲ੍ਹ ਦੇ ਵਿੱਚੋਂ ਉਸੇ ਵੇਲੇ ਬਾਹਰ ਕੱਢ ਦਿੱਤਾ ਅਤੇ ਇਹ ਖਬਰੀ ਔਰਤ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ। ਪਰ ਕਹਿੰਦੇ ਇਹ ਚੋਰ ਜੇਲ੍ਹ ਵਿੱਚੋਂ ਨਿਕਲ ਕੇ ਸਿੱਧਾ ਸਤਸੰਗ ਦੇ ਵਿੱਚ ਗਿਆ, ਜਾ ਕੇ ਸੰਤ ਜੀ ਦਾ ਧੰਨਵਾਦ ਕੀਤਾ ਅਤੇ ਸਭ ਨੂੰ ਉੱਚੀ ਉੱਚੀ ਰੌਲਾ ਪਾ ਕੇ ਕਹਿਣ ਲੱਗਾ ਵੀ ਸਤ ਸੰਗਤ ਦਾ ਬਹੁਤ ਫਾਇਦਾ ਏ, ਕਿਉਂਕਿ ਸਤ ਸੰਗਤ ਦੀ ਇੱਕ ਗੱਲ ਨੇ ਮੇਰੀ ਜ਼ਿੰਦਗੀ ਬਚਾ ਲਈ। ਜੇ ਕਿਤੇ ਅੱਜ ਮੈਂ ਇਹਨਾਂ ਦੇ ਝਾਂਸੇ ਦੇ ਵਿੱਚ ਫਸ ਜਾਂਦਾ, ਮੈਂ ਦੇਵੀ ਮਾਂ ਸਮਝ ਕੇ ਕਹਿ ਦਿੰਦਾ ਕਿ ਮੈਂ ਚੋਰੀ ਕੀਤੀ ਹੈ, ਤਾਂ ਜਿੰਨੀਆਂ ਚੋਰੀਆਂ ਮੈਂ ਪਹਿਲਾਂ ਕੀਤੀਆਂ ਸੀ ਨਾ, ਰਾਜੇ ਨੇ ਸਿੱਧਾ ਮੈਨੂੰ ਸੂਲੀ ਤੇ ਚੜ੍ਹਾ ਦੇਣਾ ਸੀ, ਫਾਂਸੀ ਦੀ ਸਜ਼ਾ ਦੇ ਦੇਣੀ ਸੀ, ਪਰ ਮੈਨੂੰ ਸਤਸੰਗ ਨੇ ਬਚਾ ਲਿਆ। ਇਸ ਕਰਕੇ ਉਹਨੇ ਉਸ ਦਿਨ ਤੋਂ ਉਹਨੇ ਫੈਸਲਾ ਕੀਤਾ ਕਿ ਮੈਂ ਅੱਜ ਤੋਂ ਬਾਅਦ ਕਦੀ ਚੋਰੀ ਨਹੀਂ ਕਰਾਂਗਾ। ਕਹਿੰਦੇ ਚੋਰੀ ਛੱਡ ਕੇ ਇਮਾਨਦਾਰੀ ਦਾ ਕੰਮ ਧੰਦਾ ਕਰਨਾ ਸ਼ੁਰੂ ਕਰ ਦਿੱਤਾ, ਰੋਜ਼ ਸਤਸੰਗਤ ਕਰਨ ਲੱਗਾ। ਸੋ ਇਹ ਸਾਖੀ ਮਹਾਂਪੁਰਖ ਜੀ ਇਸ ਕਰਕੇ ਸੁਣਾਉਂਦੇ ਮਹਾ ਕਿ ਕਿਸ ਤਰ੍ਹਾਂ ਇੱਕ ਦਿਨ ਦੀ ਸਤ ਸੰਗਤ ਨੇ ਉਹ ਚੋਰ ਦੀ ਜ਼ਿੰਦਗੀ ਬਦਲ ਦਿੱਤੀ। ਇਹਦੇ ਵਿੱਚ ਸਤ ਸੰਗਤ ਦੀ ਮਹਿਮਾ ਦੱਸੀ ਗਈ ਆ ਵੀ ਸਤਸੰਗ ਕਰਨ ਦੇ ਕਿੰਨੇ ਲਾਭ, ਕਿੰਨੇ ਫਾਇਦੇ ਨੇ। ਅਤੇ ਇਹ ਸੱਚ ਆ, ਜਦੋਂ ਆਪਾਂ ਸਤ ਸੰਗਤ ਦੇ ਵਿੱਚ ਜਾਂਦੇ ਆ ਨਾ, ਕੁਝ ਨਾ ਕੁਝ ਲੈ ਕੇ ਆਉਣੇ ਆ, ਕੁਝ ਨਾ ਕੁਝ ਨਵੀਂ ਗੱਲ ਸਾਨੂੰ ਸਿੱਖਣ ਨੂੰ ਮਿਲਦੀ ਆ। ਸਤ ਸੰਗਤ ਦੇ ਵਿੱਚ ਜਾ ਕੇ ਸਾਡੇ ਮਨ ਨੂੰ ਗਹਿਰੀਆਂ ਚੋਟਾਂ ਵੱਜਦੀਆਂ ਨੇ, ਸਾਡੇ ਮਨ ਨੂੰ ਅਕਲ ਆਉਂਦੀ ਆ, ਸਹੀ ਗਲਤ ਦਾ ਗਿਆਨ ਹੁੰਦਾ ਏ, ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਨਾ ਸ਼ੁਰੂ ਕਰ ਦਿੰਦਾ ਹੈ। ਤਾਂ ਜੋ ਵੀ ਭੈਣ ਭਰਾ ਕਹਿ ਦਿੰਦੇ ਆ ਪਾਠ ਪੂਜਾ ਕਰਨ ਦੇ ਵਿੱਚ ਮਨ ਨਹੀਂ ਜੁੜਦਾ, ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਹਨਾਂ ਦੇ ਅੱਗੇ ਬੇਨਤੀ ਹੈ ਵੀ ਸਤਸੰਗ ਕਰਨੀ ਸ਼ੁਰੂ ਕਰੋ। ਸਤ ਸੰਗਤ ਦੇ ਵਿੱਚ ਜਾ ਕੇ ਸਭ ਕੁਝ ਮਿਲ ਜਾਂਦਾ ਹੈ ਅਤੇ ਸਭ ਕੁਝ ਪ੍ਰਾਪਤ ਕਰਨ ਦੀਆਂ ਜੁਗਤੀਆਂ ਵੀ ਸਤਸੰਗਤ ਚੋਂ ਹੀ ਮਿਲਦੀਆਂ ਨੇ। ਸਤਸੰਗਤ ਦੇ ਵਿੱਚ ਬੈਠ ਕੇ ਜਦੋਂ ਆਪਾਂ ਨਾਮ ਜਪਦੇ ਹਾਂ, ਤਾਂ ਬਹੁਤ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਬੈਠੀਆਂ ਹੁੰਦੀਆਂ ਨੇ, ਗੁਰਮੁਖ ਪਿਆਰੇ ਬੈਠੇ ਹੁੰਦੇ ਨੇ। ਕਈ ਵਾਰ ਉਹਨਾਂ ਪੁੰਨੀਆਂ ਦੇ ਨਾਲ ਪਾਪੀ ਵੀ ਤਰ ਜਾਂਦੇ ਨੇ। ਮਹਾਂਪੁਰਖ ਜੀ ਅਕਸਰ ਕਹਿੰਦੇ ਹੁੰਦੇ, ਜਦੋਂ ਸਤਸੰਗਤ ਦੇ ਵਿੱਚ ਬੈਠ ਕੇ ਸੰਗਤਾਂ ਨਾਮ ਜਪਦੀਆਂ ਨੇ ਨਾ, ਸਮਝ ਲਓ ਇੱਕ ਵਾਰ ਵਾਹਿਗੁਰੂ ਜੀ ਕਿਹਾ, ਸਾਰੀ ਸੰਗਤ ਨੇ ਵਾਹਿਗੁਰੂ ਜੀ ਕਿਹਾ। ਸੰਗਤ ਦੇ ਵਿੱਚ ਜੇ ਕੋਈ ਸੌ ਜਾਣਾ ਬੈਠਾ ਏ, ਦੋ ਸੌ ਜਾਣਾ ਬੈਠਾ ਏ, ਤਾਂ ਵਾਹਿਗੁਰੂ ਤਾਂ ਸਭ ਨੇ ਇੱਕ ਇੱਕ ਵਾਰ ਕਿਹਾ, ਪਰ ਉੱਥੇ ਇੱਕ ਇੱਕ ਬੰਦੇ ਨੂੰ ਦੋ ਸੌ ਵਾਰ ਵਾਹਿਗੁਰੂ ਜੀ ਕਹਿਣ ਦਾ ਫਲ ਮਿਲਦਾ ਹੈ। ਮਹਾਂਪੁਰਖ ਜੀ ਕਹਿੰਦੇ ਸਤ ਸੰਗਤ ਦੇ ਵਿੱਚ ਸਭ ਦੇ ਉੱਤੇ ਬਰਾਬਰ ਕਿਰਪਾ ਹੁੰਦੀ ਹੈ, ਕਿਉਂਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਤਰਸ ਦੇ ਘਰ ਵਿੱਚ ਆਉਂਦੇ ਨੇ, ਦਿਆਲੂ ਹੁੰਦੇ ਨੇ, ਤਾਂ ਫਿਰ ਉਹ ਦੋਵਾਂ ਹੱਥਾਂ ਦੇ ਨਾਲ ਬਰਕਤਾਂ ਕਰਦੇ ਨੇ। ਫਿਰ ਉਹ ਇਹ ਨਹੀਂ ਵੇਖਦੇ ਵੀ ਵਿੱਚ ਕਿਹੜਾ ਪੁੰਨੀ ਆ, ਕਿਹੜਾ ਪਾਪੀ ਆ, ਕਿਹਨੂੰ ਵੱਧ ਦੇਣਾ, ਕਿਹਨੂੰ ਘੱਟ ਦੇਣਾ। ਸਭ ਦੇ ਉੱਤੇ ਬਰਾਬਰ ਬਖਸ਼ਿਸ਼ਾਂ ਹੁੰਦੀਆਂ ਨੇ, ਸਭ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੀਆਂ ਨੇ। ਇਸ ਕਰਕੇ ਸਤ ਸੰਗਤ ਕਰਨੀ ਆ, ਸਤ ਸੰਗਤ ਕਰਨੀ ਬਹੁਤ ਜ਼ਰੂਰੀ ਆ। ਸਤ ਸੰਗਤ ਕੀਤਿਆਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆ ਸਕਦਾ ਏ, ਸਾਡੇ ਅੰਦਰ ਦੇ ਔਗਣ, ਸਾਡੀਆਂ ਕਮੀਆਂ ਦੂਰ ਹੋ ਸਕਦੀਆਂ ਨੇ। ਤੇ ਫਿਰ ਆਓ ਅੱਜ ਤੋਂ ਹੀ ਸ਼ੁਰੂਆਤ ਕਰੀਏ। ਜਿਸ ਦਿਨ ਤੋਂ ਸਤ ਸੰਗਤ ਕਰਨੀ ਸ਼ੁਰੂ ਕਰ ਦਿੱਤੀ, ਦੇਖਣਾ ਅੰਮ੍ਰਿਤ ਵੇਲਾ
ਆਪ ਬਣਨਾ ਸ਼ੁਰੂ ਹੋ ਜਾਣਾ, ਗੁਰਬਾਣੀ ਦਾ ਪਾਠ ਕਰਨ ਨੂੰ ਆਪੇ ਮਨ ਕਰਨਾ, ਕਿਉਂਕਿ ਪਤਾ ਲੱਗ ਜਾਣਾ ਨਾ ਕਿ ਇਹਦੀ ਸਾਨੂੰ ਕਿੰਨੀ ਲੋੜ ਆ। ਅੰਮ੍ਰਿਤ ਵੇਲੇ ਉੱਠਣ ਦੇ, ਪਾਠ ਕਰਨ ਦੇ ਸਾਨੂੰ ਕੀ ਕੀ ਫਾਇਦੇ ਮਿਲਣੇ ਆ, ਇਹ ਫਾਇਦੇ ਸਾਰੇ ਸਤਸੰਗਤ ਵਿੱਚ ਜਾ ਕੇ ਪਤਾ ਲੱਗਣੇ ਆ। ਸੋ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਜੋ ਵੀ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਆ, ਮਹਾਂਪੁਰਖਾਂ ਦੇ ਪਾਸੋਂ ਸੁਣੀ ਸੀ, ਅਤੇ ਸਾਖੀ ਸੁਣਾਉਣ ਦਾ ਮਕਸਦ ਇਹ ਸੀ ਕਿ ਸਤਸੰਗ ਦੀ ਮਹਿਮਾ ਦੱਸੀ ਜਾਵੇ ਕਿ ਇੱਕ ਦਿਨ ਦੀ ਸਤਸੰਗਤ ਕਰਕੇ ਵੀ ਸਾਡੀ ਜ਼ਿੰਦਗੀ ਬਦਲ ਸਕਦੀ ਆ, ਜਿਵੇਂ ਉਸ ਚੋਰ ਦੀ ਬਦਲ ਗਈ।